ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਏ ਸੀ ਆਪਾਂ ਗੁਰਦੁਆਰਾ ਹਾਜੀ ਰਤਨ ਸਾਹਿਬ ਬਠਿੰਡਾ, ਸਰਗੁਣਾ ਦਾ ਲਾਉਣਾ ਇਸ਼ਨਾਨ ਤੇ ਮੱਛੀਆਂ ਤਾਂ ਫਸੀਆਂ ਹੀ ਪੁੱਤਰ ਇੱਥੇ।
ਅੱਜ ਕਰਾਉਣੇ ਸੰਗਤ ਜੀ ਤੁਹਾਨੂੰ ਦਰਸ਼ਨ ਗੁਰਦੁਆਰਾ ਹਾਜੀ ਰਤਨ ਸਾਹਿਬ ਬਠਿੰਡਾ ਦੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਿੰਡ ਭੁੱਚੋ ਅਤੇ ਭਾਗੂ ਹੁੰਦੇ ਹੋਏ ਇੱਕੀ ਜੂਨ ਸਤਾਰਾਂ ਸੌ ਛੇ ਨੂੰ ਬਠਿੰਡਾ ਵਿਖੇ ਪਹੁੰਚੇ ਅਤੇ ਗੁਰੂ ਸਾਹਿਬ ਜੀ ਨੇ ਰਤਨ ਹਾਜੀ ਨੂੰ ਬੁਲਾ ਕੇ ਬਚਨ ਬਿਲਾਸ ਕੀਤੇ ਅਤੇ ਜਨਮ ਮਰਨ ਤੋਂ ਮੁਕਤ ਕੀਤਾ।
ਤੁਹਾਨੂੰ ਕਰਾਉਣੇ ਦਰਸ਼ਨ। ਇੱਥੇ ਵੀ ਬਹੁਤ ਮੱਛੀਆਂ ਤਲਾਅ ਦੇ ਵਿੱਚ।
ਇਹ ਗੁਰਦੁਆਰਾ
ਵਾਹਿਗੁਰੂ ਵਾਹਿਗੁਰੂ। ਚੱਲ ਗਈ ਵਾਹਿਗੁਰੂ। ਲਾਉਣੀ
ਦਸਵੀਂ ਪਾਤਸ਼ਾਹੀ ਚਰਨ ਛੋਹ ਪ੍ਰਾਪਤ ਹੈ।
ਯਾਰ ਯਾਰ ਹਰਗੁਣਾ ਡਰਦਾ ਮੱਛੀਆਂ ਤੋਂ ਤੇ ਮੱਛੀਆਂ ਬੱਚੇ ਦੇ ਬਹੁਤ।
ਇੱਥੇ ਗੁਰੂ ਸਾਹਿਬ ਆਪ ਆਏ ਸਨ।
ਵਾਹਿਗੁਰੂ
ਸਰੋਵਰ ਦੇ ਵਿੱਚ ਇਸ਼ਨਾਨ ਕਰਨ ਕਰਨ ਉਪਰੰਤ
ਵਾਹਿਗੁਰੂ ਜੀ, ਵਾਹਿਗੁਰੂ ਜੀ। ਆਪਾਂ ਚੱਲੇ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕਣ।
ਅਸੀਂ ਹਾਜ਼ਰੀ ਲਵਾਈ ਗੁਰੂ ਚਰਨਾਂ ਵਿੱਚ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ।
ਇਹ ਇੱਧਰ ਬਣਿਆ ਸਰੋਵਰ, ਕਿਉਂਕਿ ਐਤਵਾਰ ਦਾ ਦਿਨ ਸੀ, ਆਪਾਂ ਐਤਵਾਰ ਨੂੰ
ਇੱਥੇ ਬਹੁਤ ਸੋਹਣਾ ਸਰੋਵਰ ਬਣਿਆ ਹੈ।
ਗੁਰਦੁਆਰਾ ਸਾਹਿਬ ਪਰਿਵਾਰ ਸਮੇਤ ਜਾਂਦੇ ਹੁੰਦੇ ਹਾਂ ਤੇ ਸੰਗਤਾਂ ਨੂੰ ਵੀ ਸਭ ਨੂੰ ਦਰਸ਼ਨ ਕਰਾਉਣੇ ਹੁੰਦੇ ਆ।
ਇਹ ਗੁਰਦੁਆਰਾ ਸਾਹਿਬ
ਉਹ ਵਾਹਿਗੁਰੂ ਜੀ, ਵਾਹਿਗੁਰੂ, ਚੜ੍ਹਦੀ ਕਲਾ 'ਚ ਰੱਖੇ ਸਭ ਨੂੰ।
ਬੱਸ ਸਟੈਂਡ ਤੋਂ ਦੋ ਕਿਲੋਮੀਟਰ ਬਾਹਰ ਦੀ ਦੂਰੀ 'ਤੇ ਹੈ। ਬਹੁਤ ਵੱਡਾ ਹਾਲ ਬਣਿਆ ਹੈ।
ਗੁਰਦੁਆਰਾ ਸਾਹਿਬ ਇੱਧਰ ਲੰਗਰ ਹਾਲ ਹਾਲ ਹੀ ਆ ਜਾਂਦਾ, ਕਈ ਵਾਰੀ ਲੰਗਰ ਵੀ ਆ ਜਾਂਦਾ ਇੱਧਰ। ਸੰਗਤ ਜ਼ਿਆਦਾ ਹੋਵੇ ਗੁਰਪੁਰਬ ਵਗੈਰਾ ਵੇਲੇ ਤੇ ਉਦੋਂ ਇੱਥੇ ਲੰਗਰ ਵੀ ਚਲਾਇਆ ਜਾਂਦਾ।
ਵਾਹਿਗੁਰੂ ਵਾਹਿਗੁਰੂ ਜ਼ਰੂਰ ਲਿਖੋ ਜੀ।
ਤੁਹਾਨੂੰ ਦਿਖਾਉਣੇ ਆ ਗੁਰਦੁਆਰਾ ਸਾਹਿਬ ਦੇ ਵਿੱਚ ਲੱਗਿਆ ਹੋਇਆ ਬਾਣ। ਵਾਹਿਗੁਰੂ ਜੀ।
ਇਹ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਬਣ
ਆਹ ਬਾਣ ਹੈ ਜੀ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਇਹ ਬਾਣ ਨਾਲ ਘੋੜਾ ਬੰਨ੍ਹਿਆ ਸੀਗਾ।
ਬਣ ਹੈ ਜੋ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪ ਆਪਣੇ ਹੱਥੀਂ ਆਪਣਾ ਘੋੜਾ ਇੱਥੇ ਬੰਨ੍ਹਿਆ ਸੀ।
ਬਹੁਤ ਵੱਡਾ ਬਾਣ ਹੈ।
ਬਹੁਤ ਵੱਡਾ ਬਣ ਹੈ ਜੀ ਇਹ।
ਉਹ ਵਾਹਿਗੁਰੂ ਜੀ।
ਕਰੋ ਦਰਸ਼ਨ ਸੰਗਤ ਜੀ।
ਦਰਬਾਰ ਸਾਹਿਬ
gurudwara hajiratan shaib Bathinda ਵਿਖੇ ਬਹੁਤ ਸੋਹਣੀ ਇਮਾਰਤ ਬਣੀ ਹੈ।
ਸੰਗਤ ਜੀ ਲੰਗਰ ਇੱਧਰ ਹੈ, ਇੱਧਰ ਜੋੜੇ ਘਰ ਲੰਗਰ ਹਾਲ, ਇੱਧਰਲੀ ਸਾਈਡ ਆ ਗੇਟ ਮੇਨ ਵਾਲਾ, ਦੋ ਗੇਟ ਆ ਗੁਰਦੁਆਰਾ ਸਾਹਿਬ ਦੇ।
ਇੱਧਰ ਜੋੜੇ ਘਰ ਹੈ, ਇਹਦੇ ਪਿੱਛੇ ਲੰਗਰ ਹਾਲ ਹੈ। ਇਹ ਮੇਨ ਗੇਟ ਆ ਜਾਂਦਾ ਹੈ।
ਆਹ ਤੁਹਾਨੂੰ ਦਿਖਾਉਣੇ ਬਣ ਚੰਗੀ ਤਰ੍ਹਾਂ।
ਬਣ ਤੇ ਦੁਬਾਰਾ ਦਰਸ਼ਨ ਕਰੋ ਜੀ। ਚਾਰ ਚੁਫੇਰੇ ਬਹੁਤ ਵੱਡਾ ਬਣ ਹੈ।
ਇਹ ਬਣ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਘੋੜਾ ਬੰਨ੍ਹਿਆ ਸੀ। ਬਹੁਤ ਵੱਡਾ ਬਣ ਹੈ ਜੀ।
ਵਾਹਿਗੁਰੂ ਜ਼ਰੂਰ ਲਿਖੋ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਰਬੱਤ ਦੇ ਭਲੇ ਦੀ ਦਾਤ ਬਖਸ਼ੇ।
ਕਰਮਾਂ ਵਾਲੀਆਂ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਦੇ
ਕਰੋ ਜੀ ਦਰਸ਼ਨ। ਮੈਂ ਤੁਹਾਨੂੰ ਥੱਲੇ ਵੀ ਦਿਖਾਉਣੇ ਹੈ। ਦੇਖੋ ਜੀ, ਬਹੁਤ ਵੱਡਾ ਵਣ ਹੈ ਜੀ ਇਹ।
ਚਰਨ ਛੋਹ ਪ੍ਰਾਪਤ ਧਰਤੀ ਤੇ ਹੱਥਾਂ ਹੱਥ ਹੱਥ ਲੱਗੇ ਹੋਏ ਆ ਇਸ ਬਣ ਨੂੰ।
ਵਾਹਿਗੁਰੂ ਜੀ ਵਾਹਿਗੁਰੂ।
ਸੱਚੇ ਪਾਤਸ਼ਾਹ ਗੁਰੂ ਕਲਗੀਧਰ ਦਸਵੇਂ ਪਿਤਾ ਪਿਛਾ ਪਿਤਾ ਜੀ।
ਇੱਥੇ ਗੁਰੂ ਸਾਹਿਬ ਨੇ ਆਪ ਘੋੜਾ ਬੰਨ੍ਹਿਆ ਸੀਗਾ ਜੀ।
ਇਹ ਉਦੋਂ ਦਾ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਹੈ।
ਹਾਂ ਬਈ, ਅਸੀਂ
ਆਹ ਦੇਖੋ, ਇਹ ਬਣ ਦੇ ਨਾਲ ਦਸ਼ਮੇਸ਼ ਪਿਤਾ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਘੋੜਾ ਬੰਨ੍ਹਿਆ ਸੀ।
ਇਸ ਬਣ ਦੇ ਨਾਲ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਘੋੜਾ ਬੰਨ੍ਹਿਆ ਸੀ। ਵਾਹਿਗੁਰੂ ਜ਼ਰੂਰ ਲਿਖਿਓ ਜੀ।
ਦੇਖੋ ਜੀ, ਬਹੁਤ ਪੁਰਾਣਾ ਬਣ ਤੇ ਦੇਖੋ ਜੀ ਥੱਲਿਓਂ
ਇਹ ਬਣ ਦੇ ਥੱਲੇ ਆ ਕੇ ਨਾ ਏਸੀ ਦੀ ਫੀਲਿੰਗ ਆਉਂਦੀ ਹੈ ਵੀ ਮੰਨ ਲਾ ਜਿਵੇਂ ਆਪਾਂ ਏਸੀ 'ਚ ਬੈਠੇ ਹੁੰਦੇ ਆ, ਐਸ ਲੋਟ ਲੱਗਦਾ ਇਹ, ਕਿਉਂਕਿ ਦਸ਼ਮੇਸ਼ ਪਿਤਾ ਜੀ ਨੇ ਇੱਥੇ ਆਪ ਘੋੜਾ ਬੰਨ੍ਹਿਆ ਸੀ ਖੁਦ।
ਇਹਦੇ ਥੱਲੇ ਏਸੀ ਦੀ ਠੰਡਕ ਮਹਿਸੂਸ ਹੁੰਦੀ ਹੈ, ਜਿਵੇਂ ਏਸੀ ਲੱਗਿਆ ਹੁੰਦਾ ਜਦੋਂ ਆਪਾਂ ਪਰਿਕਰਮਾ ਕਰਦੇ ਹਾਂ ਇਹਦੇ ਪਾਸੇ ਅਸੀਂ।
ਵਾਹਿਗੁਰੂ ਵਾਹਿਗੁਰੂ, ਸਾਧ ਸੰਗਤ ਜੀ।
ਚਾਰੇ ਨਿਸ਼ਾਨ ਸਾਹਿਬ ਲੱਗਿਆ ਹੈ।
ਲਓ ਜੀ,
ਉਸ ਤੋਂ ਬਾਅਦ ਅਸੀਂ ਛਕਿਆ ਲੰਗਰ।
ਗੁਰੂ ਘਰ ਲੰਗਰ ਲਾਗੇ ਛਕਣ, ਹਰਗੁਣ ਵੀ ਲੱਗ ਗਿਆ, ਸੰਗਤਾਂ ਹੋਰ ਵੀ ਛਕੀ ਜਾਂਦੀਆਂ।
ਲੰਗਰ ਹਾਲ ਦੇ ਵਿੱਚ ਪ੍ਰਸ਼ਾਦਾ ਛਕਦੇ ਹਾਂ। ਚੌਵੀ ਘੰਟੇ ਲੰਗਰ ਇੱਥੇ ਚੱਲਦਾ ਰਹਿੰਦਾ ਹੈ।
ਵਾਹਿਗੁਰੂ ਜੀ, ਵਾਹਿਗੁਰੂ ਜੀ,
ਲੰਗਰ ਛਕਣ ਤੋਂ ਬਾਅਦ ਭਾਂਡਿਆਂ ਦੀ ਸੇਵਾ ਲਾਈ ਥੋੜ੍ਹੀ ਡਿਊਟੀ। ਭਾਂਡੇ ਦੀ ਸੇਵਾ ਕਰਨ ਤੋਂ ਉਪਰੰਤ ਵਾਹਿਗੁਰੂ ਜਿੰਨੀ ਹੋ ਸਕਦੀ ਹੈ ਉਨੀ ਸੇਵਾ ਤੇ ਡਿਊਟੀ ਲਾਈ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ, ਧੰਨ ਗੁਰੂ ਗੋਬਿੰਦ ਸਿੰਘ। ਬਾਬਾ ਜੀ ਥੋੜ੍ਹਾ ਜਿਹਾ ਲਾ ਕੇ ਭਾਂਡਿਆਂ 'ਤੇ ਡਿਊਟੀ ਤੇ ਆਪਾਂ ਹੁਣ ਪਾਵਾਂਗੇ ਚਾਲੇ। ਜਾਂਦੇ ਜਾਂਦੇ ਫਿਰ ਤੁਹਾਨੂੰ ਇੱਕ ਵਾਰੀ ਦਰਸ਼ਨ ਕਰਾ ਦਿੰਦੇ ਹਾਂ
ਵਾਹਿਗੁਰੂ ਵਾਹਿਗੁਰੂ। ਹਰਗੁਣ
ਗੁਰਦੁਆਰਾ ਹਾਜੀਰਤਨ ਦੀ ਇਮਾਰਤ ਦੇ।
ਪ੍ਰਸ਼ਾਦਾ ਲੈ ਛਕ ਤੇ ਹੁਣ ਆਪਾਂ ਪਾਉਣੇ ਚਾਲੇ ਘਰ ਨੂੰ।
ਹਰਗੁਣ ਜਾਂਦਾ ਮੂਹਰੇ। ਦੇਖੋ, ਬਣ ਦੇ ਦਰਸ਼ਨ ਦੁਬਾਰਾ ਕਰੋ ਜੀ।